Sahitak Sanjh ਦੇਖ ਰਹੇ ਸਾਰੇ ਦਰਸ਼ਕਾਂ ਨੂੰ ਨਮਸਕਾਰ। ਅੱਜ ਦਾ ਪੁਸਤਕ ਚਰਚਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਅੱਜ ਆਪਾਂ ਸੁਖਮਿੰਦਰ ਸੇਖੋਂ ਦੇ ਕਾਵਿ ਸੰਗ੍ਰਹਿ ਕਵਿਤਾ ਦੇ ਪੈਰਾਂ ਵਿੱਚ ਕਵੀ ਬਾਰੇ ਗੱਲਬਾਤ ਕਰਾਂਗੇ। ਸੁਖਮਿੰਦਰ ਸੇਖੋਂ ਬਹੁਪੱਖੀ ਸਾਹਿਤਕਾਰ ਹੈ, ਜਿਸ ਦੀਆਂ ਹੁਣ ਤੱਕ ਡੇਢ ਦਰਜਨ ਮੌਲਿਕ ਪੁਸਤਕਾਂ ਪ੍ਰਕਾਸ਼ਿਤ ਹੋ ਚੁੱਕੀਆਂ ਹਨ। ਉਹ ਇੱਕ ਕਹਾਣੀਕਾਰ, ਨਾਟਕਕਾਰ, ਮਿੰਨੀ ਕਹਾਣੀ ਲੇਖਕ ਅਤੇ ਵਿਅੰਗਕਾਰ ਤੋਂ ਬਾਅਦ ਹੁਣ ਇੱਕ ਸ਼ਾਇਰ ਵੀ ਬਣ ਗਿਆ ਹੈ। ਬੇਸ਼ੱਕ ਉਸ ਦੀਆਂ ਕਵਿਤਾਵਾਂ ਵੱਖ-ਵੱਖ ਅਖਬਾਰਾਂ, ਰਸਾਲਿਆਂ ਵਿੱਚ ਸਮੇਂ-ਸਮੇਂ ਪ੍ਰਕਾਸ਼ਿਤ ਹੁੰਦੀਆਂ ਰਹਿੰਦੀਆਂ ਹਨ, ਪਰ ਪੁਸਤਕ ਰੂਪ ਵਿੱਚ ਹੁਣ ਉਸ ਦਾ ਪਲੇਠਾ ਕਾਵਿ ਸੰਗ੍ਰਹਿ ਕਵਿਤਾ ਦੇ ਪੈਰਾਂ ਵਿੱਚ ਕਵੀ ਪ੍ਰਕਾਸ਼ਿਤ ਹੋ ਕੇ ਪਾਠਕਾਂ ਤੱਕ ਪੁੱਜਾ ਹੈ। ਸੁਖਮਿੰਦਰ ਸੇਖੋਂ ਦਾ ਲਿਖਣ ਦਾ ਆਪਣਾ ਇੱਕ ਵੱਖਰਾ ਅੰਦਾਜ਼ ਹੈ। ਉਹ ਕਹਾਣੀ ਬਿਆਨ ਕਰਦਾ ਕਰਦਾ ਆਪਣੀ ਲੋੜ ਅਨੁਸਾਰ ਕਿਸੇ ਜਗ੍ਹਾ ਨਾਟਕ ਵਾਂਗੂ ਦ੍ਰਿਸ਼ ਵੀ ਸਿਰਜ ਸਕਦਾ ਹੈ ਜਾਂ ਉਸ ਤਰ੍ਹਾਂ ਡਾਇਲੋਗ ਲਿਖ ਸਕਦਾ ਹੈ। ਨਾਵਲ ਵਿੱਚ ਵੀ ਉਸਨੇ ਕਈ ਨਵੇਂ ਤਜਰਬੇ ਕੀਤੇ ਹਨ। ਇਸ ਤੋਂ ਇਲਾਵਾ ਉਹ ਫਿਲਮ ਨਗਰੀ ਬਾਰੇ ਵੀ ਵੱਡਮੁੱਲੀ ਜਾਣਕਾਰੀ ਰੱਖਦਾ ਹੈ। ਫਿਲਮੀ ਹਸਤੀਆਂ ਬਾਰੇ ਉਸ ਦੇ ਲੇਖ ਅਕਸਰ ਛਪਦੇ ਰਹਿੰਦੇ ਹਨ। ਅਨੁਵਾਦ ਕਾਰਜ ਵੀ ਉਹ ਕਰਦਾ ਰਹਿੰਦਾ ਹੈ। ਹੱਥਲੇ ਕਾਵਿ ਸੰਗ੍ਰਹਿ ਵਿੱਚ ਵੀ ਉਸ ਦੀ ਵੱਖਰੀ ਸ਼ੈਲੀ ਵੇਖਣ ਨੂੰ ਮਿਲਦੀ ਹੈ। ਉਸਨੇ ਜਿੱਥੇ ਕਵਿਤਾ ਰਾਹੀਂ ਲੋਕ ਪੱਖੀ ਗੱਲ ਕੀਤੀ ਹੈ, ਉੱਥੇ ਬਹੁਤ ਸਾਰੀਆਂ ਕਵਿਤਾਵਾਂ ਵਿੱਚ ਸ਼ਾਇਰਾਂ ਨੂੰ ਸੰਬੋਧਨ ਹੁੰਦਿਆਂ ਕਈ ਸਵਾਲ ਵੀ ਕੀਤੇ ਹਨ ਅਤੇ ਕਵੀਆਂ ਦੀਆਂ ਕਿਸਮਾਂ ਵੀ ਬਿਆਨ ਕੀਤੀਆਂ ਹਨ। ਇਸ ਪੁਸਤਕ ਵਿੱਚ ਖੁੱਲ੍ਹੀਆਂ ਅਤੇ ਲੈਅਬੱਧ ਦੋਵੇਂ ਤਰ੍ਹਾਂ ਦੀਆਂ ਕਵਿਤਾਵਾਂ ਹਨ। ਆਪਣੇ ਅਹਿਸਾਸ ਪ੍ਰਗਟ ਕਰਨ ਲਈ ਉਸਨੇ ਕੁਝ ਛੋਟੀਆਂ ਕਵਿਤਾਵਾਂ ਵੀ ਇਸ ਪੁਸਤਕ ਵਿੱਚ ਸ਼ਾਮਲ ਕੀਤੀਆਂ ਹਨ। ਇੱਥੇ ਆਪਾਂ ਇਸ ਪੁਸਤਕ ਵਿੱਚੋਂ ਕੁਝ ਕਵਿਤਾਵਾਂ ਦੇ ਅੰਸ਼ ਮਾਣਦੇ ਹਾਂ। ਕਦੇ ਚੁੱਪ ਨਹੀਂ ਰਹਿੰਦੀ ਕਵਿਤਾ ਸੱਚ ਦੀ ਆਵਾਜ਼ ਬਣੇ, ਦੁਖੀਏ ਲਈ ਫਰਿਆਦ ਬਣੇ, ਕਾਤਲ ਲਈ ਤਲਵਾਰ ਬਣੇ, ਮਜ਼ਲੂਮਾਂ ਲਈ ਢਾਲ ਬਣੇ। ਇੱਕ ਹੋਰ ਵੰਨਗੀ ਵੇਖੋ।
ਵੇਖੇ ਰੁਲਦੇ ਅੱਜ ਉਹ ਬਾਜ਼ਾਰਾਂ ਵਿੱਚ, ਨਾਮ ਜਿਨ੍ਹਾਂ ਦਾ ਸੀ ਕਦੇ ਸਰਦਾਰਾਂ ਵਿੱਚ। ਘੱਟੇ ਵਿੱਚ ਬਚਪਨ ਐਵੇਂ ਰੁਲ ਗਿਆ, ਜਵਾਨੀ ਬੁੱਢੀ ਹੋ ਗਈ ਕੰਮਾਂ ਕਾਰਾਂ ਵਿੱਚ। ਇੱਕ ਹੋਰ ਵੰਨੀ ਵੰਨਗੀ ਤੁਹਾਡੀ ਨਜ਼ਰ। ਬਾਜ਼ਾਰ ਚੌਵੀ ਘੰਟੇ ਖੁੱਲ੍ਹਾ ਹੈ, ਤੁਹਾਡੇ ਸਿਰ ਤੇ ਸਵਾਰ। ਖਰੀਦਦਾਰ ਹੋ, ਕੀ ਕੀ ਖਰੀਦੋਗੇ? ਤਨ ਮਨ ਤਾਂ ਹੈ ਪਹਿਲਾਂ ਹੀ ਗਿਰਵੀ, ਜ਼ਮੀਰ ਕਿੱਥੇ ਗਵਾਚੀ, ਇਮਾਨ ਕਿੱਥੋਂ ਲੱਭੋਗੇ? ਦਿਲ ਦੇ ਮਕਾਨ ਦੀ ਆਖਰੀ ਕਿਸ਼ਤ ਦੀ ਅਦਾਇਗੀ ਜੇਕਰ ਹੈ ਅਜੇ ਬਾਕੀ, ਤਾਂ ਸਾਰੇ ਮਾਲਕਾਂ ਦਾ ਹੱਕ ਜ਼ਬਤ। ਕਾਰਪੋਰੇਟ ਦੇ ਜਬਾੜਿਆਂ ਤੋਂ ਆਖਰ ਕਦੋਂ ਤੱਕ ਬਚੋਗੇ? ਅੱਸੀ ਪੰਨਿਆਂ ਦੀ ਇਸ ਪੁਸਤਕ ਵਿੱਚ ਉਸ ਦੀਆਂ ਸੱਤਰ ਕਵਿਤਾਵਾਂ ਸ਼ਾਮਲ ਹਨ। ਪੁਸਤਕ ਨੂੰ ਪ੍ਰਕਾਸ਼ਿਤ ਕੀਤਾ ਹੈ ਸਤ ਸਾਹਿਤਿਆ ਕਲਸ਼ ਪਬਲੀਕੇਸ਼ਨ ਪਟਿਆਲਾ ਨੇ ਅਤੇ ਕੀਮਤ ਦੋ ਸੌ ਰੁਪਏ ਹੈ।